ਦੇਖੋ ਜੀ, ਬਹੁਤ ਸੋਹਣੀ ਕਥਾ।
ਸਾਇੰਟਿਸਟ ਹੈਰਾਨ ਹੋ ਜਾਂਦੇ ਨੇ ਸਰੀਰ ਦੀ ਤਰਤੀਬ ਦੇਖ ਕੇ। ਦੰਦ ਆਪਣੀ ਥਾਂ ਤੇ ਨੇ, ਅੱਖਾਂ ਆਪਣੀ ਥਾਂ ਤੇ ਨੇ, ਨੱਕ ਆਪਣੀ ਥਾਂ ਤੇ ਸੈੱਟ, ਅੰਦਰ ਇੱਕ ਇੱਕ ਨਸ ਆਪਣੇ ਢੰਗ ਨਾਲ ਕੰਮ ਪਈ ਕਰਦੀ ਹੈ। ਸਭ ਕੁਝ ਵਿਧਾਨਕ ਹੈ। ਸਰੀਰ ਦੇ ਜਿੱਥੇ ਸਭ ਕੁਝ ਵਿਧਾਨਕ ਚੱਲ ਰਿਹਾ ਹੈ, ਥੋੜਾ ਜਿਹਾ ਗਹਿਰੀ ਬਿਰਤੀ ਵਾਲਾ ਤੇ ਹੈਰਾਨ ਹੋ ਜਾਵੇਗਾ, ਭੋਜਨ ਛਕਿਆ, ਇਹੀ ਪਚ ਕੇ ਫਿਰ ਮਾਸ ਆਉਂਦਾ ਹੈ, ਇਹੀ ਖੂਨ ਬਣ ਜਾਂਦਾ ਹੈ, ਇਹੀ ਚਰਬੀ ਬਣ ਜਾਂਦਾ ਹੈ, ਇਹੀ ਸ਼ਕਤੀ ਬਣ ਜਾਂਦਾ ਹੈ, ਇਹੀ ਸਰੀਰ ਨੂੰ ਦੌੜਾਈ ਭਜਾਈ ਫਿਰਦਾ ਹੈ। ਬਹੁਤ ਵੱਡਾ ਕਾਰਖਾਨਾ ਹੈ ਅੰਦਰ, ਫੈਕਟਰੀ ਹੈ ਬਹੁਤ ਵੱਡੀ, ਬੜਾ ਕਾਰੋਬਾਰ ਚੱਲ ਰਿਹਾ ਅੰਦਰ, ਵਿਧਾਨਕ ਢੰਗ ਨਾਲ ਚੱਲ ਰਿਹਾ ਹੈ, ਗੈਰ ਵਿਧਾਨਕ ਕੁਛ ਨਹੀਂ ਹੈ ਕਿਸੇ ਥਾਂ। ਜਿੱਥੇ ਇਸ ਪਿੰਡ ਦੇ ਸਰੀਰ ਦੇ ਸਭ ਕੁਝ ਵਿਧਾਨਕ ਹੈ, ਬ੍ਰਹਿਮੰਡ ਦੇ ਵਿੱਚ ਵੀ ਸਭ ਕੁਝ ਵਿਧਾਨਕ ਹੈ।